This program is sponsored by Sky Trails.
ਖਬਰ ਬਠਿੰਡਾ ਤੋਂ ਹੈ, ਜਿੱਥੇ ਚੋਰਾਂ ਦਾ ਖੌਫ ਇਸ ਤਰ੍ਹਾਂ ਫੈਲਿਆ ਹੋਇਆ ਹੈ ਕਿ ਦੁਕਾਨਦਾਰ ਠਿੱਕਰੀ ਪਹਿਰਾ ਲਾਉਣ ਲਈ ਮਜਬੂਰ ਹੁੰਦੇ ਨਜ਼ਰ ਆ ਰਹੇ ਹੈ। ਦੱਸ ਦਈਏ ਕਿ ਬਠਿੰਡਾ ਦੇ ਵਿੱਚ ਆਏ ਦਿਨ ਚੋਰੀ ਦੀ ਕੋਈ ਨਾ ਕੋਈ ਘਟਨਾ ਸਾਹਮਣੇ ਆ ਜਾਂਦੀ ਹੈ। ਉੱਥੇ ਗੱਲ ਕਰ ਲਈਏ ਬੀਤੇ ਦਿਨ ਦੀ ਘਟਨਾ ਦੀ, ਜਿੱਥੇ ਕਿ ਦੋ ਮੋਟਰਸਾਈਕਲ ਸਵਾਰ ਇੱਕ ਵਾਸ਼ਿੰਗ ਮਸ਼ੀਨ ਦਿਨ ਦਿਹਾੜੇ ਚੋਰੀ ਕਰਕੇ ਨਿਕਲ ਜਾਂਦੇ ਨੇ। ਉੱਥੇ ਸਨੈਚਿੰਗ ਦੀਆਂ ਬੜੀਆਂ ਸਾਰੀਆਂ ਘਟਨਾਵਾਂ ਸਾਹਮਣੇ ਆਉਂਦੀਆਂ। ਇਸ ਤੋਂ ਇਲਾਵਾ ਕੁਝ ਸਾਈਕਲ ਸਵਾਰ ਚੋਰਾਂ ਵੱਲੋਂ ਇੱਕ ਗਰੀਬ ਔਰਤ ਦੇ ਘਰੋਂ ਭਾਂਡੇ ਚੱਕਣ ਦੀ ਘਟਨਾ ਸਾਹਮਣੇ ਆਉਂਦੀ ਹੈ। ਸੋ ਇਹਨਾਂ ਘਟਨਾਵਾਂ ਤੋਂ ਡਰਦੇ ਹੋਏ ਅੱਜ ਦੇ ਵਕਤ ਦੇ ਵਿੱਚ ਦੁਕਾਨਦਾਰ ਕਾਫੀ ਮੁਸ਼ਤੈਦੀ ਨਾਲ ਕੰਮ ਕਰਦੇ ਨੇ। ਉੱਥੇ ਹੀ ਜੇਕਰ ਗੱਲ ਕਰ ਲਈਏ ਸਪੇਅਰ ਪਾਰਟ ਮਾਰਕੀਟ ਦੇ ਕੋਲ ਅੱਜ ਇੱਕ ਸ਼ੱਕੀ ਵਿਅਕਤੀ ਨੂੰ ਕਾਬੂ ਕੀਤਾ ਗਿਆ। ਦੁਕਾਨਦਾਰਾਂ ਵੱਲੋਂ ਇਸ ਵਿਅਕਤੀ ਨੂੰ ਕਾਬੂ ਕੀਤਾ ਅਤੇ ਇਸ ਨੂੰ ਪੁਲਿਸ ਦੇ ਹਵਾਲੇ ਕੀਤਾ। ਗੱਲਬਾਤ ਕਰਦੇ ਉਹਨਾਂ ਨੇ ਦੱਸਿਆ ਕਿ ਆਏ ਦਿਨ ਚੋਰੀ ਦੀਆਂ ਘਟਨਾਵਾਂ ਤੋਂ ਪਰੇਸ਼ਾਨ ਹਰੇਕ ਵਿਅਕਤੀ ਨੂੰ ਅਸੀਂ ਸ਼ੱਕ ਦੀ ਨਜ਼ਰ ਨਾਲ ਦੇਖਣ ਲਈ ਮਜਬੂਰ ਹੋ ਗਏ ਹਾਂ ਤੇ ਉੱਥੇ ਹੀ ਟਾਈਮ ਕੱਢ ਕੇ, ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਪਹਿਰਾ ਦੇਣਾ ਪੈ ਰਿਹਾ ਹੈ। ਸੋ ਇਸ ਤੋਂ ਇਹ ਸਾਬਿਤ ਹੁੰਦਾ ਹੈ ਕਿ ਕਿਤੇ ਨਾ ਕਿਤੇ ਚੋਰਾਂ ਦੇ ਵਿੱਚੋਂ ਪੁਲਿਸ ਦਾ ਖੌਫ ਖਤਮ ਹੁੰਦਾ ਨਜ਼ਰ ਆ ਰਿਹਾ ਹੈ। ਉੱਥੇ ਦੁਕਾਨਦਾਰਾਂ ਵੱਲੋਂ ਪੁਲਿਸ ਪ੍ਰਸ਼ਾਸਨ ਨੂੰ ਅਪੀਲ ਕੀਤੀ ਗਈ ਹੈ ਕਿ ਇਹਨਾਂ ਚੋਰਾਂ ਤੇ ਨਕੇਲ ਕਸੀ ਜਾਵੇ ਤਾਂ ਜੋ ਦੁਕਾਨਦਾਰ, ਵਪਾਰੀ ਵਰਗ ਸੁੱਖ ਸ਼ਾਂਤੀ ਨਾਲ ਆਪਣਾ ਕਾਰੋਬਾਰ ਕਰ ਸਕੇ।
ਕੀ ਨਾਮ ਹੈ?
ਸੋਮਨਾਥ ਹੈ ਜੀ।
ਕਿੱਥੋਂ ਆਏ ਹੋ?
ਹਨੂਮਾਨਗੜ੍ਹ ਤੋਂ ਆਈ।
ਹਾਂ,
ਸੋਮਨਾਥ ਬੁੜੇ ਦਾ ਨਾਂ ਖਾਈ ਇਹਨਾਂ ਤੋਂ ਉਹਦਾ ਐਡਰੈਸ।
ਨਹੀਂ, ਸੋਮਨਾਥ ਮੇਰਾ ਨਾਮ ਹੈ ਜੀ।
ਤੁਸੀਂ ਆਪਣੇ ਅੱਛਾ, ਕਿੱਥੋਂ ਆਏ ਹੋ?
ਮੈਂ ਕੋਟਕਪੂਰੇ ਜੀ, ਹਨੂਮਾਨਗੜ੍ਹ ਜਾਣਾ ਹੈ।
ਅੱਛਾ, ਇੱਥੇ ਕੀ ਕਰਦੇ ਸੀਗੇ?
ਇੱਥੇ ਮੇਰੀ ਘਰ ਵਾਲੀ ਜੀ।
ਕਿੱਥੇ?
ਬਠਿੰਡੇ।
ਅੱਛਾ,
ਨੰਬਰ ਹੈਗਾ ਉਹ ਫੋਨ ਨੰਬਰ ਹੈਗਾ?
ਨਹੀਂ, ਮੈਂ ਘਰੇ ਨਹੀਂ ਜਾ ਸਕਦਾ।
ਤੇ ਇੱਥੇ ਸਰ ਜਿਹੜੇ ਆ ਇਕੱਠੇ ਹੋਏ ਆ ਦੁਕਾਨਦਾਰ ਸਾਰੇ ਕੀ ਕਹਿ ਰਹੇ ਆ?
ਮੈਂ ਤਾਂ ਕਹਿੰਦਾ ਜੀ ਮੇਰੇ ਘਰ ਲੈ ਚਲੋ।
ਹੈਂ?
ਕਹਿੰਦੇ ਕੀ ਆ, ਚੋਰੀ ਕਰਨ ਆਏ ਸੀ?
ਹਾਂਜੀ, ਇਹੀ ਕਹਿ ਰਹੇ ਜੀ।
ਸ਼ਟਰ ਚੈੱਕ ਕਰਨ ਆਏ ਸੀ ਨਾ? ਕਹਿ ਨਹੀਂ ਰਹੇ, ਉਹਨਾਂ ਨੂੰ ਲੱਗਿਆ ਤਾਂ ਗਿਆ ਉਹਨਾਂ ਨੇ, ਉਹ ਨਹੀਂ ਕਿਸੇ ਨੂੰ ਫੜਨਾ।
ਇਹ ਕਹਿ ਰਹੇ ਜੀ। ਸਰ, ਕੁਛ ਮਰਜ਼ੀ ਕਹੀ ਜਾਓ।
ਤੈਨੂੰ ਕਿਉਂ ਫੜਿਆ?
ਕਿਹੜੀ ਦੁਕਾਨ ਦਾ ਸ਼ਟਰ ਦੇਖ ਰਹੇ ਸੀ?
ਉਹ ਸਰ, ਮੈਂ ਤਾਂ ਉੱਥੇ ਨੁੱਕਰ ਤੋਂ ਟੱਪ ਰਿਹਾ ਸੀ, ਕਿਸੇ ਨੇ ਖੜਕਾਇਆ ਤੇ ਮੈਂ ਕਹਿਤਾ, ਮੈਂ ਕਿਹਾ ਇਹ ਇਹ ਮੇਰਾ ਨਾਮ ਲੈਤਾ ਹੈ ਇਹਨਾਂ ਨੇ ਸਾਰਿਆਂ ਨੇ।
ਹੂੰ ਅੱਛਾ, ਕਿੰਨੇ ਜਣੇ ਹੋ ਤੁਸੀਂ?
ਮੈਂ ਤਾਂ ਸਰ ਇਕੱਲਾ ਹੀ ਹਾਂ ਜੀ, ਕੋਈ ਵੀ ਨਹੀਂ ਗਿਆ ਜੀ ਮੇਰੇ ਨਾਲ।
ਅੱਛਾ, ਇੱਥੇ ਕੀ ਕਰਨ ਵਾਸਤੇ ਆਏ ਸੀ ਇੱਧਰ ਇਸ ਮਾਰਕੀਟ?
ਸਰ, ਕੋਟਕਪੂਰੇ ਤੋਂ ਇਹੀ ਰਸਤਾ ਜਾਊਗਾ ਹਨੂਮਾਨਗੜ੍ਹ ਨੂੰ।
ਨਹੀਂ, ਮੇਨ ਹਾਈਵੇ ਤੇ ਕਿਉਂ ਇੱਥੇ ਆ ਗਲੀ ਦੇ ਵਿੱਚ ਦੁਕਾਨਾਂ ਦੇ ਸ਼ਟਰ ਦੇਖ ਰਹੇ ਆ, ਇਹ ਆਰੋਪ ਲਗਾ ਰਹੇ ਨੇ ਤੁਹਾਡੇ ਤੇ।
ਲਾਰੇ ਠੀਕ ਹੈ ਜੀ।
ਹੈਂ?
ਕੀ ਕਹਾਂ ਸਰ, ਲਾਰੇ ਤਾਂ ਮੇਰੀ ਗਲਤੀ ਹੈ ਜਿਹੜਾ ਮੈਂ ਗਲਤੀ ਕਹਿਤੀ। ਮੈਡਮ ਨੂੰ ਕਹਿਣਾ ਨਹੀਂ ਸੀਗਾ, ਮੈਂ ਸਿੱਧਾ ਹੀ ਟੱਪ ਜਾਂਦਾ ਉਹਦੇ।
ਕੀ
ਤੂੰ ਕਿਹਾ ਕੀ ਸੀ ਇਹਨਾਂ ਨੂੰ ਆ ਕੇ?
ਮੈਂ ਕਿੱਦਾਂ ਗੇਟ ਖੜਕਾ ਰਿਹਾ ਕੋਈ, ਮੈਂ ਕਿੱਦਾਂ
ਹੈ
ਕਿਉਂ ਖੜਕਾ?
ਕੋਈ ਗੇਟ ਖੜਕਾ ਰਿਹਾ।
ਤੇ ਉਹ ਤੂੰ ਠੇਕਾ ਲੈ ਇੱਥੇ।
ਸੌਰੀ ਸਰ, ਗਲਤੀ ਹੋ ਗਈ।
ਹਨੂਮਾਨ ਚੌਂਕ ਤੋਂ ਤਿੰਨ ਸੌ ਮੀਟਰ, ਚਾਰ ਸੌ ਮੀਟਰ ਤੂੰ ਲੈਣ ਕੀ ਆਇਆ ਇੱਥੇ?
ਲੀਮਾ ਹੋਈਆਂ ਛੱਡੋ।
ਛੱਡਿਓ ਥਾਣੇ ਛੱਡਿਓ।
ਅੱਛਾ, ਅ, ਕੀ ਮਾਮਲਾ ਕੀ ਵਾਪਰਿਆ ਜੀ, ਕੀ ਹੋਇਆ?
ਇਹ ਜੀ ਦੁਕਾਨਦਾਰ ਇਕੱਠੇ ਹੋ ਕੇ ਇਹਨਾਂ ਨੇ ਚੋਰ ਫੜਿਆ ਗਿਆ।
ਹੂੰ
ਸਾਨੂੰ ਕਾਲ ਆਈ ਵੀ ਐਂ ਕਰਕੇ ਉੱਥੇ ਚੋਰ ਫੜਿਆ, ਉਹਨਾਂ ਕੋਲ ਜਾਓ ਤੇ ਥਾਣੇ ਛੱਡ ਕੇ ਆਓ।
ਅੱਛਾ।
ਬਸ ਹੁਣ ਇਹ ਭੇਜ ਤੇ ਬਾਕੀ ਆ ਜਾਣਗੇ ਉੱਥੇ ਥਾਣੇ, ਇਹ ਦੱਸਣਗੇ ਮਤਲਬ ਕੀ ਸੈਟਿੰਗ ਸੀ, ਵੀ ਕੀ ਕਰ ਰਿਹਾ ਸੀ ਬੰਦਾ ਮੌਕੇ ਤੇ।
ਹਾਂ। ਹੂੰ
ਤੇ ਉਸ ਤੋਂ ਬਾਅਦ ਚਾਰਜ ਲੱਗੇਗਾ ਤੇ ਜਿਹੜਾ ਚਾਰਜ ਬਣਦਾ ਹੋਇਆ ਤੇ ਐਕਚੁਅਲ ਚ ਬਰਾਮਦ ਇਹਦੇ ਕੋਲ ਕੁਝ ਹੋਇਆ ਨਹੀਂਗਾ, ਕੁਝ ਵੀ ਹੈ ਨਹੀਂ ਇਹਦੇ ਕੋਲ।
ਕੀ ਪੜਤਾਲ ਦੇ ਵਿੱਚ ਕੀ ਕੁਝ ਸਾਹਮਣੇ ਆਇਆ ਕਿ ਵੀ ਕੀ ਪਤਾ ਲੱਗਿਆ ਵੀ ਕੀ ਦੁਕਾਨਦਾਰ ਕੀ ਕਹਿੰਦੇ ਨੇ?
ਹੁਣ ਉਹ ਪੜਤਾਲ ਚ ਤਾਂ ਦੁਕਾਨਦਾਰ ਤਾਂ ਹੀ ਕਹਿੰਦੇ ਜੀ ਇਹ ਸ਼ਟਰ ਚੈੱਕ ਕਰਨ ਆਇਆ ਵੀ ਕਿਹੜੇ ਸ਼ਟਰ ਢਿੱਲੇ ਆ।
ਹਾਂ।
ਇਹ ਫਿਰ ਟੀਮ ਹੋਊਗੀ ਇਹਨਾਂ ਦੀ, ਕੋਈ ਵਾਰਦਾਤ ਕਰਨਗੇ ਰਾਤ ਨੂੰ।
ਅੱਛਾ ਅੱਛਾ, ਤੇ ਇਹ ਤੋਂ ਪੁੱਛ ਗਿੱਛ ਤੇ ਇਹਨੇ ਕੀ ਦੱਸਿਆ ਆਪਣਾ?
ਆਹ ਸਕੀਮ ਹੁੰਦੀ ਹੈ ਇਹਨਾਂ ਦੀ। ਹਾਂਜੀ, ਇਹਨੇ ਬਸ ਐਡਰੈਸ ਸੀ ਜਾਂਦਾ, ਕਦੇ ਕੋਟਕਪੂਰਾ ਸੀ ਜਾਂਦਾ, ਕਦੇ ਹਨੂੰਮਾਨਗੜ੍ਹ, ਕਦੇ ਬੱਸ ਸਟੈਂਡ ਦੀ ਬੈਕ ਸਾਈਡ, ਕੋਈ ਸਿਵਲ ਲਾਈਨ।
ਹਾਂ।
ਮੈਂ ਤਾਂ ਇਹਦੀ ਸਮਝ ਨਹੀਂ ਐਡਰੈਸ ਕਿਹੜਾ ਦਾ
ਚਾਹੇ ਹੁੰਦੇ।
ਕੋਈ ਨਸ਼ਾ ਪਤਾ ਕਰ ਹੂੰ ਤੇ ਨਸ਼ਾ ਪਤਾ ਕੀਤਾ ਵਾ ਕੋਈ?
ਨਾ ਆਧਾਰ ਕਾਰਡ। ਦਾਰੂ ਪੀਤੀ ਇਹਦੀ, ਦਾਰੂ ਪੀਤੀ ਹੈ ਜੀ ਇਹਦੀ।
ਅੱਛਾ, ਹੁਣ ਕੀ ਕਾਰਵਾਈ ਕਰ ਰਹੇ ਹੋ?
ਉਹ ਉਹ ਬਸ ਥਾਣੇ ਛੱਡ ਕੇ ਆਉਣੇ ਹੀ ਉਹ ਕਰਨੇ ਅਗਲੀ ਵਾਰ ਕਾਰਵਾਈ। ਜਿਹੜੇ ਆ ਦੁਕਾਨਦਾਰ ਨੰਬਰ ਨੋਟ ਹੋਇਆ, ਇਹ ਬਣਾਉਣਗੇ ਇੱਕ ਵਾਰੀ, ਉਹਨਾਂ ਨੂੰ ਪੁੱਛ ਗਿੱਛ ਹੋਊ।
ਹਾਂ।
ਉਸ ਤੋਂ ਬਾਅਦ ਜਿਹੜੀ ਮਤਲਬ ਚਲਾਨ ਆ ਜੋ ਵੀ ਬਣਾ ਕਾਰਵਾਈ ਹੋਊਗੀ ਤੇ ਤਿਆਰ ਹੋਊਗੀ। ਬਾਕੀ ਕੰਟਰੋਲ ਰੂਮ ਤੇ ਨੋਟ ਕਰਾਤਾ ਤੇ ਇਹ ਬੰਦਾ ਫੜ ਲਿਆ, ਹੁਣ ਥਾਣੇ ਛੱਡਣ ਚੱਲੇ ਆ। ਠੀਕ ਹੈ ਜੀ।
ਕੀ ਨਾਂ ਸ਼ਨਾਖਤ ਦੱਸੀ ਇਹਨੇ?
ਹਾਂਜੀ,
ਸ਼ਨਾਖਤ ਕੀ ਦੱਸੀ ਆਪਣੀ ਇਹਨੇ?
ਇਹ ਸ਼ਨਾਖਤ ਆ ਜੀ, ਇਹ ਮੈਂ ਸੋਮਨਾਥ ਉਰਫ ਰਾਜੂ ਆ ਤੇ ਮੈਂ ਕਦੇ ਹਨੂੰਮਾਨਗੜ੍ਹ ਦਾ ਰਹਿਣ ਵਾਲਾ, ਕਦੇ ਬੱਸ ਸਟੈਂਡ ਦੀ ਬੈਕ ਸਾਈਡ, ਕਦੇ ਸਿਵਲ ਲਾਈਨ। ਹੁਣ ਤਾਂ ਕੁਝ ਪੱਕਾ ਨਹੀਂ ਉਹਦੇ ਤਾਂ ਹੁਣ ਥਾਣੇ ਜਾ ਕੇ ਤਫਤੀਸ਼ ਹੋਊਗੀ ਜੀ ਕੀ ਬਣਦਾ। ਠੀਕ ਹੈ ਸਰ।
ਠੀਕ। ਅਹ ਕੀ ਨਾਮ ਹੈ ਸਰ, ਕੀ ਮਾਮਲਾ ਵਾਪਰਿਆ?
ਆਏ ਅਸੀਂ ਸ਼ਟਰ ਮੈਂ ਦੁਕਾਨ ਦਾ ਚੱਕਿਆ ਨਾ, ਜੋ ਦੁਕਾਨ ਵਧਾ ਰਹੇ ਸੀ, ਤੇ ਉਹ ਕਹਿੰਦਾ ਵੀ ਚੋਰ ਹੈ, ਕਹਿੰਦਾ ਸਾਹਮਣੇ ਦੁਕਾਨ ਤੇ, ਕਹਿੰਦਾ ਤਾਲੇ ਚੈੱਕ ਕਰੀ ਨਾ, ਖੜਕਾਈ ਦਾ ਸੀ ਦਰਵਾਜ਼ੇ।
ਹੂੰ ਹੂੰ
ਤੇ ਮੈਂ ਉਹਨੂੰ ਫਿਰ ਰੋਕ ਲਿਆ ਤੇ ਦੋ ਤਿੰਨ ਜਣਿਆਂ ਨੂੰ ਅਸੀਂ ਸਾਰੇ ਇੱਥੇ ਇਕੱਠੇ ਹੋ ਗਏ।
ਹੂੰ
ਜੋ ਇਕੱਠੇ ਹੋ ਗਏ ਤਾਂ ਉਹ ਕਹਿੰਦਾ ਕਦੇ ਆਹ ਖ- ਦਰਵਾਜ਼ਾ ਖੜਕਾਉਂਦਾ ਸੀ, ਕਦੇ ਉਹ ਦਰਵਾਜ਼ਾ ਖੜਕਾਉਂਦਾ ਸੀ। ਚੋਰ ਤਾਂ ਸਾਨੂੰ ਆਪ ਹੀ ਲੱਗਦਾ ਸੀ, ਬਾਕੀ ਪੁਲਿਸ ਲੈ ਗਈ ਉਹਨੂੰ।
ਹਜੇ ਤਿਆਰੀ 'ਚ ਸੀ।
ਹਾਂ, ਚੈੱਕ ਕਰਦਾ ਸੀ ਵੀ ਕਿਹੜਾ ਤਾਲਾ ਤੋੜਾ, ਕਿਹੜਾ ਤਰ੍ਹਾਂ ਈਜ਼ੀ ਹੈ।
ਪਿਛਲੇ ਛੇ ਮਹੀਨਿਆਂ ਤੋਂ
ਹਾਂ ਹਾਂ, ਡਰਿੰਕ ਕੀਤੀ ਵੀ ਸੀ ਕਾਫੀ।
ਕੋਈ ਨਸ਼ਾ ਪੱਤਾ ਕੋਈ ਇਹਦੇ ਖਾਧਾ ਵੇ? ਅੱਛਾ, ਕੋਈ ਸ਼ਨਾਖਤ ਵੀ ਕੀਤੀ ਹੋਣੀ ਹੈ, ਕੋਈ ਟੱਪਾ ਕੋਈ ਪਤਾ ਨਹੀਂ ਹੋਇਆ ਇਹਦਾ?
ਹੂੰ। ਨਹੀਂ ਨਹੀਂ,
ਹਾਂ, ਕੋਈ ਸ਼ਨਾਖਤ ਦੇ ਵਿੱਚ ਕੀ ਪਤਾ ਲੱਗਿਆ ਕੌਣ ਹੈ ਬੰਦਾ, ਕਿੱਥੋਂ ਆਇਆ?
ਕੁਛ ਨਹੀਂ, ਕਦੇ ਐਡਰੈਸ ਚੇਂਜ ਕਰੇ, ਕਦੇ ਕਹ ਰਿਹਾ ਇੱਧਰ ਦਾ, ਕਦੇ ਉੱਧਰ ਦਾ।
ਸਾਨੂੰ ਤਾਂ ਦੱਸਿਆ ਹੀ ਨਹੀਂ।
ਹਾਂ, ਚਾਰ ਪੰਜ ਐਡਰੈਸ ਬਦਲਦੇ, ਕਦੇ ਕਹ ਰਿਹਾ ਮੈਂ ਉੱਧਰੋਂ ਆਇਆ, ਕਦੇ ਇੱਧਰੋਂ ਆਇਆ।
ਹੂੰ।
ਔਰ ਡਰਿੰਕ ਕੀਤੀ ਵੀ ਸੀ ਪੂਰੀ, ਇਹੀ ਚੈੱਕ ਕਰਦਾ ਸੀ।
ਅੱਛਾ, ਕੋਈ ਨਾਲ ਦਾ ਕੋਈ ਇਹਦੇ ਸਾਥੀ ਸੁਥੀ ਵੀ ਸੀਗੇ ਕੋਈ ਹੋਰ ਕਿ ਭੱਜ ਭੁੱਜ ਗਿਆ ਕੋਈ?
ਨਾ, ਇਕੱਲਾ ਹੀ ਸੀ ਜੀ।
ਅੱਛਾ, ਜਿਵੇਂ ਦੱਸ ਰਹੇ ਸੀਗੇ ਵੀ ਕੋਈ ਹੋਰ ਵੀ ਸੀਗੇ ਨਾਲ।
ਨਹੀਂ ਨਹੀਂ, ਉਹ ਤਾਂ ਉਹਨਾਂ ਨੂੰ ਐਂ ਲੱਗਦਾ ਵੀ ਅੱਗੇ ਪਿੱਛੇ ਹੋਊਗਾ ਕੋਈ, ਵੈਸੇ ਇਕੱਲਾ ਹੀ ਸੀ।
ਅੱਛਾ, ਕੀ ਵੈਸੇ ਮਾਰਕੀਟ ਦੇ ਵਿੱਚ ਮਾਹੌਲ ਕੀ ਹੈ ਇੱਥੇ? ਪਹਿਲਾਂ ਵੀ ਕੋਈ ਵਾਪਾ ਵਾ- ਵਾਪਰਿਆ ਕੋਈ?
ਦੱਸੋ ਮਾੜਾ ਰਿਵਿਊ ਆ, ਦੱਸੋ ਰਿਵਿਊ ਹੋਈ ਸੀ ਲੜਾਈ
ਅੱਜ ਮਹੀਨਾ ਪਹਿਲਾਂ ਹੀ ਵਾਪਰਿਆ ਜੀ।
ਹਾਂਜੀ।
ਇਹਦਾ ਪੁੱਛਾਂ।
ਆ ਮਹੀਨਾ ਵਾਪਰਿਆ, ਸਾਹਮਣੇ ਦੁਕਾਨ ਤੇ ਚੋਰੀ
ਕੀ ਨਾਮ?
ਥੋੜੇ ਦਿਨ ਪਹਿਲਾਂ ਅ, ਅਮਿਤ ਗੋਇਲ ਜੀ।
ਹੋਈ ਹੈ।
ਹਾਂ, ਕੀ ਵਾਪਰਿਆ ਸੀ ਪਹਿਲਾਂ ਵੀ?
ਇਹ ਥੋੜੇ ਦਿਨ ਪਹਿਲਾਂ ਦੁਕਾਨ ਹੈ ਜੀ ਆਪਣੀ ਗਰਗ ਆਟੋ, ਤੇ ਇੱਥੇ ਰਾਤ ਨੂੰ ਕੋਈ ਆਇਆ ਮਤਲਬ ਤਾਂ ਤਾਲਾ ਤੋੜ ਕੇ ਚੋਰੀ ਕਰਕੇ ਚਲਾ ਗਿਆ ਜੀ।
ਹਾਂ। ਹੂੰ। ਅੱਛਾ, ਕਿੰਨਾ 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 ਕੁ ਨੁਕਸਾਨ ਹੋਇਆ ਸੀ ਉਹਦਾ?
ਹਾਂ, ਸ਼ਟਰ ਖੁੱਲਾ ਛੱਡ ਗਿਆ ਸੀਗਾ। ਇਹ ਨੁਕਸਾਨ ਸੀਗਾ ਕੋਈ ਸੱਠ ਸੱਤਰ ਹਜ਼ਾਰ ਰੁਪਏ ਦਾ ਸੀਗਾ ਜੀ।
ਸੱਠ ਸੱਤਰ ਹਜ਼ਾਰ। ਅੱਛਾ, ਤੇ ਹੁਣ ਮਾਰਕੀਟ ਦੇ ਵਿੱਚ ਕਿਸ ਤਰੀਕੇ ਦਾ ਖੌਫ ਹੈ ਤੁਹਾਡੇ?
ਮਾਰਕੀਟ 'ਚ ਸਰ ਆਈ ਹੈ, ਮਤਲਬ ਇਹੀ ਦੇਖਦੇ ਰਹਿੰਦੇ ਆ ਵੀ ਕੁਛ ਨਾ ਕੁਛ ਜਦੋਂ ਵੀ ਕੋਈ ਹੁੰਦਾ ਹੈ ਤਾਂ ਮਤਲਬ ਜਿਵੇਂ ਹੁਣ ਇਹ ਸੀ ਤਾਂ ਐਂ ਲੱਗਦਾ ਰਹਿੰਦਾ ਯਾਰ ਵੀ ਕੁਛ ਗਲਤ ਬੰਦਾ ਹੀ ਹੈ, ਔਰ ਸ਼ਰਾਬ ਇਹਦੀ ਪੀਤੀ ਵੀ ਸੀ ਤੇ ਹੈ ਵੀ ਗਲਤ ਬੰਦਾ ਹੀ ਸੀ ਇਹ।
ਹੂੰ। ਪੁਲਿਸ ਨੂੰ ਕੀ ਅਪੀਲ ਹੈ?
ਪੁਲਿਸ ਨੂੰ ਆਈ ਹੈ ਜੀ, ਦੇਖੋ ਥੋੜੀ ਚੌਕਸੀ ਵਧਾਉਣ ਤਾਂ ਥੋੜਾ ਬਹੁਤ ਧਿਆਨ ਰੱਖਣ, ਆਹੀ ਹੈ ਜੀ।
ਹੂੰ। ਬਿਲਕੁਲ ਠੀਕ ਹੈ।
ਮੇਰਾ ਨਾਮ ਸਰ, ਮੇਰਾ ਨਾਮ ਅਰੁਣ ਹੈ।
ਕੀ ਗੱਲਬਾਤ? ਹਾਂ।
ਅਸੀਂ ਮਤਲਬ ਮੇਰੀ ਇੱਥੇ ਹਜੇ ਦੁਕਾਨ ਖੁੱਲੀ ਸੀਗੀ ਤੇ ਜਦੋਂ ਮਤਲਬ ਮੈਂ ਥੋੜੀ ਦੇਰ ਲਈ ਘਰੇ ਗਿਆ, ਘਰੋਂ ਜਦ ਮੈਂ ਵਾਪਸ ਆਇਆ ਤਾਂ ਇੱਥੇ ਖੜੇ ਸੀਗੇ ਮੁੰਡੇ ਨੂੰ ਅਨੂੰ ਬੰਦੇ ਨੂੰ ਲੈ ਕੇ ਖੜੇ ਸੀਗੇ ਇੱਥੇ। ਤੇ ਜਦੋਂ ਮੈਂ ਅਸੀਂ ਇਹਨੂੰ ਪੁੱਛਿਆ ਕਿ ਵੀ ਤੂੰ ਇੱਥੇ ਕੀ ਕਰਨ ਆਇਆ ਸੀ, ਕਹਿੰਦਾ ਜੀ ਮੈਂ ਕੋਟਕਪੂਰੇ ਕੰਮ ਕਰਦਾ ਤੇ ਮੈਂ ਹਨੂਮਾਨ ਚੌਂਕ ਤੇ ਉਤਰਿਆ ਤੇ ਹਨੂਮਾਨ ਚੌਂਕ ਤੋਂ ਆਪਣਾ ਪੁਖਰਾਜ ਸਿਨੇਮੇ ਦੇ ਬੈਕ ਸਾਈਡ ਤੇ ਮਾਰਕੀਟ ਹੈਗੀ ਸਪੇਅਰ ਪਾਰਟ ਮਾਰਕੀਟ। ਅਸੀਂ ਇਹਨੂੰ ਪੁੱਛਿਆ ਵੀ ਇੱਥੇ ਤੂੰ ਕੀ ਕਰਨ ਆਇਆ ਸੀ, ਕਹਿੰਦਾ ਜੀ ਇੱਥੇ ਚੋਰ ਸੀਗੇ, ਮੈਂ ਚੋਰਾਂ ਦੇ ਪਿੱਛੇ ਆ ਗਿਆ। ਨਾ ਇਹਨੂੰ ਕੁਝ ਸਮਝ ਆ ਰਿਹਾ ਸੀ ਨਾ ਕੁਝ ਹੋਰ ਆ ਰਿਹਾ ਸੀ। ਫਿਰ ਇਹਨੂੰ ਪੁੱਛਿਆ ਕਿ ਵੀ ਤੂੰ ਰਹਿਣਾ ਕਿੱਥੇ ਹੈ, ਕਦੇ ਕਹਿ ਦਿਆ ਕਿ ਜੀ ਮੈਂ ਪੁੱਜਿਆਂ ਵਾਲੇ ਮਹੱਲੇ ਰਹਿਣਾ, ਕਦੇ ਕਹਿ ਦਿਆ ਕਰੇ ਜੀ ਮੈਂ ਭਾਪਿਆਂ ਵਾਲੀ ਗਲੀ 'ਚ ਰਹਿਣਾ, ਕਦੇ ਕਹਿ ਦਿਆ ਕਰੇ ਮੈਂ ਬੱਸ ਸਟੈਂਡ ਦੇ ਬੈਕ ਸਾਈਡ ਤੇ ਰਹਿਣਾ, ਫਿਰ ਕਦੇ ਕਹਿ ਦਿਆ ਕਰੇ ਮੈਂ ਮਿਨੀ ਸੈਕਟਰੀਏਟ ਕੋਲੇ ਰਹਿਣਾ, ਮਤਲਬ ਫਿਰ ਕਦੇ ਕਹਿ ਦਿਆ ਕਰੇ ਜੀ ਮੈਂ ਘਰੇ ਜਾਣਾ, ਮੈਨੂੰ ਜਾਣ ਦਿਓ, ਮੇਰੀ ਮੰਮੀ ਘਰੇ ਇਕੱਲੀ ਹੈਗੀ ਹੈ। ਠੀਕ ਹੈ। ਫਿਰ ਫਿਰ ਥੋੜੀ ਦੇਰ ਨੂੰ ਮਤਲਬ ਬਿਆਨ ਬਦਲ ਗਿਆ, ਫਿਰ ਕਹਿੰਦਾ ਜੀ ਮੇਰੀ ਮੰਮੀ ਹਨੂਮਾਨਗੜ੍ਹ ਰਹਿੰਦੀ ਹੈ, ਮੈਨੂੰ ਉੱਥੇ ਵੀ ਉਹ ਉੱਥੇ ਰਹਿੰਦੀ ਹੈ, ਮੇਰੀ ਘਰ ਵਾਲੀ ਘਰੇ ਹੈਗੀ ਹੈ ਗਿਆਰਾਂ ਨੰਬਰ ਗਲੀ, ਮੈਂ ਉੱਥੇ ਜਾਣਾ ਜੀ। ਫਿਰ ਕਦੇ ਕਹਿ ਦਿਆ ਕਿ ਜੀ ਮੇਰਾ ਸਾਲਾ ਪੁਲਿਸ 'ਚ ਹੈ ਤੇ ਉਹ ਜੱਜ ਸਾਹਿਬ ਦੇ ਨਾਲ ਮਤਲਬ ਸਿਕਿਉਰਿਟੀ 'ਚ ਲੱਗਿਆ ਹੋਇਆ ਹੈਗਾ। ਮਤਲਬ ਇਸ ਤਰ੍ਹਾਂ ਦੀਆਂ ਹਰਕਤਾਂ ਕਰੀ ਗਿਆ ਜੀ। ਅਸੀਂ ਉਹ ਪੁੱਛਤਾਛ ਕਰੀ ਗਏ, ਨਾ ਕੋਈ ਮਤਲਬ ਕੋਈ ਦੱਸ ਰਿਹਾ ਸੀ ਨਾ ਕੁਝ ਕਰ ਰਿਹਾ ਸੀਗਾ। ਇੱਥੇ ਸਾਰੇ ਮਤਲਬ ਕੁਝ ਦਿਨ ਪਹਿਲਾਂ ਇੱਥੇ ਵਾਰਦਾਤ ਹੋ ਕੇ ਹਟੀ ਹੈ, ਸਾਹਮਣੇ ਭਾਈ ਸਾਹਿਬ ਦੇ ਸ਼ਟਰ ਹੈਗੇ, ਵੱਡੀ ਦੁਕਾਨ ਹੈਗੀ, ਉਹਦੇ 'ਚ ਮਤਲਬ ਕਿ ਬੰਦਾ ਸੋਚਦਾ ਹੈ ਚਾਰ ਵਾਰ, ਇੱਥੇ ਕੈਮਰੇ ਵਗੈਰਾ ਲੱਗੇ ਹੋਏ ਆ, ਘਰ ਹੈਗੇ ਆ ਨਾਲ, ਬੰਦਾ ਸੋਚਦਾ ਕਿ ਪਰ ਫਿਰ ਵੀ ਚੋਰੀ ਹੋ ਗਈ, ਇਹਨਾਂ ਨੁਕਸਾਨ ਹੋਇਆ। ਠੀਕ ਹੈ। ਹੁਣ ਇਹ ਜੀ ਆਪਾਂ ਤਾਂ ਇਹੀ ਕਹਿੰਦੇ ਆ ਕਿ ਵੀ ਵੀ ਪੁਲਿਸ ਤਾਂ ਚਲੋ ਆਪਣਾ ਕੰਮ ਕਰੇ ਕਰੇ, ਪ੍ਰਸ਼ਾਸਨ ਬਾਕੀ ਪ੍ਰਸ਼ਾਸਨ ਵੀ ਜਾਗੇ, ਵੀ ਆਮ ਜਿਹੜਾ ਬੰਦਾ ਹੈਗਾ ਮਤਲਬ ਉਹ ਕੀ ਕਰੇ, ਮਤਲਬ ਕਿ ਵੀ ਰਾਤ ਨੂੰ ਵੀ ਮਤਲਬ ਕਿ ਵੀ ਉਹ ਰਾਖੀ ਰੱਖੇ। ਠੀਕ ਹੈ। ਆਪਣਾ ਮਤਲਬ ਬੰਦਾ ਹੈਗਾ ਆਮ, ਮਤਲਬ ਪ੍ਰਸ਼ਾਸਨ ਦਾ ਕੰਮ ਹੈਗਾ ਵੀ ਆਮ ਬੰਦੇ ਨੂੰ ਮਤਲਬ ਸੁਖੀ ਜ਼ਿੰਦਗੀ ਮਤਲਬ ਹਾਂ ਸ਼ਾਂਤੀ ਬਣੀ ਰੱਖੇ।
ਬਿਲ- ਬਿਲਕੁਲ ਬਿਲਕੁਲ, ਅਮਨ ਸ਼ਾਂਤੀ ਬਣੀ ਰਵੇ, ਲੋਕਾਂ ਦੇ ਮਨਾਂ 'ਚ ਮਾਰਕੀਟ 'ਚ ਖੌਫ
ਪਰ ਜੇ ਇਸ ਤਰ੍ਹਾਂ ਦਾ ਕੰਮ ਹੋਊਗਾ ਫਿਰ ਤਾਂ ਮਤਲਬ ਔਖਾ ਜੀ। ਫਿਰ ਫਿਰ ਤੁਸੀਂ ਮਤਲਬ ਜਿਵੇਂ ਹੁਣ ਤੁਸੀਂ ਪੁੱਛਿਆ ਕਿ ਤੁਸੀਂ ਇਹਦੇ ਕੁਝ ਕੁਟਾਪਾ ਤਾਂ ਨਹੀਂ ਕੀਤਾ, ਮਤਲਬ ਅਸੀਂ ਤਾਂ ਚਲੋ ਕੁਝ ਕੀਤਾ ਹੀ ਨਹੀਂ ਹੈਗਾ, ਮਤਲਬ ਬੰਦਾ ਅੱਕਿਆ ਥੱਕਿਆ ਕੋਈ ਨਾ ਕੋਈ ਮਤਲਬ ਲਾ ਵੀ ਦਿੰਦਾ ਚਾਰ, ਫਿਰ ਹੋਰ ਕੀ ਹੈ ਜੀ, ਫਿਰ ਹੋਰ ਕੀ ਕਰੇ। ਫਿਰ ਹੁਣ ਵੀ ਮਤਲਬ ਪਤਾ ਹੀ ਹੈ ਕਿ ਵੀ ਪੁਲਿਸ ਨੇ ਵੀ ਲਿਜਾ ਕੇ ਉੱਥੇ ਥੋੜ੍ਹੀ ਜਿਹੀ ਬਹੁਤ ਕਾਰਵਾਈ ਕਰਕੇ ਛੱਡ ਹੀ ਦੇਣਾ ਇਹਨਾਂ ਦਾ, ਜਾਂ ਤਾਂ ਕੁਝ ਕੀਤਾ ਜਾਵੇ ਜੀ, ਐਵੇਂ ਤਾਂ ਸਿਸਟਮ ਚੱਲਦਾ ਨਹੀਂ। ਹੁਣ ਕੋਈ ਮਤਲਬ ਆਮ ਬੰਦੇ ਦਾ ਕਿਸੇ ਦਾ ਮੰਨ ਲਓ ਕਿਸੇ ਦਾ ਨੁਕਸਾਨ ਕਰ ਗਏ, ਠੀਕ ਹੈ, ਉਹ ਜ਼ਿੰਦਗੀ ਭਰ ਬੰਦਾ ਮਤਲਬ ਸੋਚਦਾ ਰਹਿੰਦਾ ਇਹੋ ਜਿਹੀਆਂ ਚੀਜ਼ਾਂ।
ਉੱਠਦਾ ਨਹੀਂ।
ਸੋ ਆਪਣੀ ਤਾਂ ਇਹੀ ਅਪੀਲ ਹੈ ਜੀ, ਮਤਲਬ ਆਪਣੇ ਮਤਲਬ ਬੇਨਤੀ ਹੈ, ਅਪੀਲ ਵੀ ਕੀ ਹੈ, ਆਪਾਂ ਤਾਂ ਬੇਨਤੀ ਕਰਦੇ ਹਾਂ ਕਿ ਜੀ ਤੁਸੀਂ ਪਲੀਜ਼ ਪ੍ਰਸ਼ਾਸਨ ਵੀ ਥੋੜ੍ਹਾ ਜਿਹਾ ਧਿਆਨ ਕਰੋ ਵੀ ਆਮ ਬੰਦੇ ਨੂੰ ਮਤਲਬ ਇਸ ਤਰੀਕੇ ਦੀ ਜਿਹੜੀ ਪਰੇਸ਼ਾਨੀ ਹੈਗੀ ਹੈ ਇਹਦਾ ਕੋਈ ਹੱਲ ਕਰੋ ਸਰ, ਬਸ ਇੰਨੀ ਕੁ ਗੱਲ।
ਮੇਰਾ ਨਾਮ ਰੋਹਿਤ ਬਾਂਸਲ ਹੈ ਜੀ। ਸਾਡੀ ਮਾਰਕੀਟ ਦੇ ਵਿੱਚ ਕੋਈ ਨਾ ਕੋਈ ਦਿਨ ਦੇ ਦਿਨ ਰੋਜ਼ ਚੋਰੀ ਹੋ ਰਹੀ ਹੈ ਜੀ। ਅਸੀਂ ਸਾਡੇ ਮਾਰਕੀਟ ਰੋਜ਼ ਕੋਈ ਨਾ ਕੋਈ ਦੋ ਜਾਂ ਤਿੰਨ ਜਾਣੇ ਅਸੀਂ ਪਹਿਰਾ ਦਿੰਨੇ ਹੈਗੇ। ਪ੍ਰਸ਼ਾਸਨ ਸਾਡੀ ਇਸ ਮਾਰਕੀਟ ਵੱਲ ਕੋਈ ਧਿਆਨ ਨਹੀਂ ਰਿਹਾ। ਅਸੀਂ ਕਿੰਨ- ਕਿੰਨੇ ਵਾਰੀ ਪ੍ਰਸ਼ਾਸਨ ਨੂੰ ਇਹ ਗੱਲ ਕਹਿ ਚੁੱਕੇ ਹਾਂ। ਪ੍ਰਸ਼ਾਸਨ ਜੋ ਹੈ ਸਾਡਾ ਪੰਜਾਬ ਪੁਲਿਸ ਹੈ, ਪੰਜਾਬ ਕੁੰਭਕਰਨ ਦੇ ਨਾਲ ਸੁੱਤੀ ਹੋਈ ਹੈ। ਸਾਡੇ ਮਾਰਕੀਟ ਦੇ ਸਾਰੇ ਸਾਹਿਬਾਨ ਦੁਕਾਨਦਾਰ ਇੱਥੇ ਖੜੇ ਨੇ, ਜੋ ਕਿ ਆਪਦੀ ਘਰ ਦੀ ਦੇਖਭਾਲ ਨਾ ਕਰਦੇ ਹੋਏ ਇਸ ਦੁਕਾਨ ਦੀ ਮਾਰਕੀਟ ਦੀ ਦੇਖਭਾਲ ਕਰ ਰਹੇ ਨੇ। ਰਾਤ ਨੂੰ ਇੱਥੇ ਕੋਈ ਨਾ ਕੋਈ, ਕੋਈ ਇੱਕ ਵਜੇ, ਕੋਈ ਦੋ ਵਜੇ, ਕੋਈ ਬਾਰਾਂ ਵਜੇ, ਸਾਰੇ ਰਲ ਮਿਲ ਕੇ ਆਪਸ ਦੇ ਵਿੱਚ ਇੱਥੇ ਗੇੜਾ ਮਾਰਦੇ ਨੇ, ਇੱਥੇ ਪਹਿਰਾ ਦਿੰਦੇ ਨੇ ਸਵੇਰ ਤੱਕ, ਠੀਕ ਹੈ। ਲੇਕਿਨ ਪ੍ਰਸ਼ਾਸਨ ਇਸ ਚੀਜ਼ ਵੱਲ ਕੋਈ ਧਿਆਨ ਨਹੀਂ ਦੇ ਰਿਹਾ, ਠੀਕ ਹੈ। ਪੰਜਾਬ ਪੁਲਿਸ ਜੇ ਮੰਨ ਲਓ ਕਿ ਬੰਦਾ ਵੀ ਫੜਦੀ ਹੈ ਤਾਂ ਉਹ ਸਾਡੇ ਸਾਹਮਣੇ ਲੈ ਜਾਂਦੀ ਹੈ ਤੇ ਉਹਨੂੰ ਕਿਤੇ ਨਾ ਕਿਤੇ ਦੂਰ ਜਾ ਕੇ ਉਹਨੂੰ ਛੱਡ ਦਿੰਦੀ ਹੈਗੀ। ਇਸ ਥੋੜੇ ਦਿਨ ਪਹਿਲਾਂ ਸਾਡੇ ਅੱਜ ਤੋਂ ਮਹੀਨਾ ਪਹਿਲਾਂ ਇਸ ਦੁਕਾਨ ਸਾਡੇ ਗਰਗ ਆਟੋ ਵਾਲੇ ਇਹਨਾਂ ਦੇ ਚੋਰੀ ਹੋਈ ਸੀਗੀ, ਠੀਕ ਹੈ। ਅਸੀਂ ਇੱਥੇ ਪੁਲਿਸ ਨੂੰ ਫੋਨ ਕੀਤਾ, ਕੋਈ ਇੱਥੇ ਸਾਡੀ ਸੁਣਵਾਈ ਨਹੀਂ ਹੋਈ, ਜਿਨ੍ਹਾਂ ਸੱਠ ਸੱਤਰ ਹਜ਼ਾਰ ਰੁਪਏ ਦਾ ਨੁਕਸਾਨ ਹੋ ਚੁੱਕਿਆ ਹੈਗਾ।
ਤੇ ਅੱਜ ਫਿਰ ਕੀ ਹੋਇਆ ਮਾ- ਮਾਮਲਾ?
ਅੱਜ ਅਸੀਂ ਇੱਕ ਮਾਰਕੀਟ ਦੇ ਚੋਰ ਫੜਿਆ, ਜੋ ਕਿ ਸਾਨੂੰ ਦੱਸ ਰਿਹਾ ਮੈਂ ਇੱਥੇ ਰਹਿਣਾ, ਉੱਥੇ ਰਹਿਣਾ, ਕੋਈ ਉਹ ਕੁਝ ਨਹੀਂ ਰਿਹਾ। ਉਲਟਾ ਸਾਨੂੰ ਸ਼ਟਰ ਖੜਕਾ ਕੇ ਖੁਦ ਚੋਰ ਹੋ ਕੇ ਕਹਿ ਰਿਹਾ ਹੈ ਵੀ ਚੋਰ ਹੈ, ਚੋਰ ਹੈ, ਚੋਰ ਹੈ, ਲੇਕਿਨ ਉਹ ਖੁਦ ਚੋਰ ਸੀਗਾ।
ਅੱਛਾ, ਤੇ ਡਾਂਗਾ ਅ, ਲੈ ਕੇ ਵੀ ਤੁਸੀਂ ਜਿਵੇਂ ਪਹਿਰਾ ਦੇ ਰਹੇ ਹੋਗੇ ਵੀ ਮਤਲਬ ਕੀ ਖੌਫ ਆ ਇੱਕ ਵੀ ਦੂ- ਦੂਸਰਾ ਵੀ ਬੰਦਾ।
ਇਹ ਬਹੁਤ ਵੱਡਾ ਖੌਫ ਹੈ। ਅਸੀਂ ਪ੍ਰਸ਼ਾਸਨ ਅੱਗੇ ਇਸ ਚੀਜ਼ ਦੀ ਪੂਰੀ ਮੰਗ ਕਰਦੇ ਹਾਂ, ਸਾਨੂੰ ਸਾਡੀ ਮਾਰਕੀਟ ਦੇ ਵਿੱਚ ਜਾਂ ਕੋਈ ਜੋ ਵੀ ਪੁਲਿਸ ਦਾ ਕੋਈ ਪੀਸੀਆਰ ਦੀ ਟੀਮ ਹੈ, ਜੋ ਵੀ ਹੈ, ਇੱਥੇ ਉਹਨਾਂ ਦੀ ਡਿਊਟੀ ਪੱਕੀ ਲਗਾਈ ਜਾਵੇ।